ਸਮਾਣਾ ਦਾ ਚੀਕਾ ਪੁਲ ਭਾਖੜਾ ਨਹਿਰ ਦਾ, ਇਹ ਸੜਕ ਜਿਹੜੀ ਹੈ ਭਵਾਨੀਗੜ੍ਹ ਤੋਂ ਆ ਰਹੀ ਹੈ ਔਰ ਉਧਰ ਦਿੱਲੀ ਤੱਕ ਜਾ ਰਹੀ ਹੈ। ਪਿਹੋਵਾ, ਕੈਥਲ, ਕੁਰੂਸ਼ੇਤਰ, ਦਿੱਲੀ ਰੋਡ ਹੈ। ਔਰ ਇਹ ਪੁਲ ਤੁਸੀਂ ਦੇਖ ਰਹੇ ਹੋ, ਇਸ ਪੁਲ ਦੇ ਅੰਦਰ 3-4 ਮਹੀਨੇ ਪਹਿਲਾਂ ਵੀ ਇਸ ਖਬਰ ਨੂੰ ਉਜਾਗਰ ਕੀਤਾ ਗਿਆ। ਉਸਕੇ ਬਾਅਦ ਪ੍ਰਸ਼ਾਸਨ ਨੇ ਕੰਮ ਖਾਨਾ ਪੂਰੀ ਕਰਤੀ ਔਰ ਇਹ ਪੁਲ ਉੱਪਰ ਨੀਚੇ ਹੈ। ਤੁਸੀਂ ਦੇਖੋ, ਗੱਡੀ ਆਏਗੀ, ਇੱਕਦਮ ਥੱਲੇ ਟੱਕ ਲੱਗਿਆ ਹੈ ਗੱਡੀ ਦਾ। ਮੋਟਰਸਾਈਕਲ, ਸਕੂਟਰ ਵਾਲਾ ਦੇ ਲਗਾਤਾਰ ਹਾਦਸੇ ਹੋ ਰਹੇ ਹੈ, ਇਹ ਲੈਵਲ ਸਹੀ ਨਾ ਹੋਣ ਕਰਕੇ, ਕਿਉਂਕਿ ਪੁਲ ਥੱਲੇ ਬੈਠ ਗਿਆ ਹੈ ਔਰ ਇਸਕੇ ਕਰਕੇ ਇੱਥੇ ਹਾਦਸੇ ਹੋ ਰਹੇ ਹੈ। ਲੋਕ ਖੜੇ ਇੱਥੇ ਮੌਕੇ ਤੇ, ਗੱਲਬਾਤ ਕਰਦੇ ਇਹਨਾਂ ਨਾਲ।
ਯਾ ਜੀ, ਕੱਲ ਔਰ ਪਰਸੋਂ ਜੀ ਦੋ ਐਕਸੀਡੈਂਟ ਹੋ ਗਏ ਉਰਾ। ਹਰਦੇਵ ਸਿੰਘ ਲੰਬੜਦਾਰ ਕੀ ਬਾਂਹ ਟੁੱਟ ਗਈ ਜੀਮਗੜ੍ਹ ਕੇ ਕੀ। ਇੱਕ ਮੁੰਡਾ ਬਲਬੇੜੇ ਦਾ ਜੀ, ਉਹ ਬੁੜਕ ਕੇ ਟੁੱਟ ਗਿਆ, ਉਹ ਸਾਰਾ ਛਿੱਲਿਆ ਗਿਆ, ਗਾਰਡਰ ਨੂੰ ਜਾਣ ਲੱਗਿਆ। ਉਹਦੀ ਬਾਂਹ ਟੁੱਟ ਗਈ ਜੀ, ਗੋਡਾ ਟੁੱਟ ਗਿਆ, ਜਵਾੜਾ ਟੁੱਟ ਗਿਆ। ਉਹ ਬੁਰਾ ਹਾਲ ਹੈ ਜੀ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ।
ਕੁਛ ਨਹੀਂ ਕਰ ਰਿਹਾ।
ਹਾਂਜੀ।
ਇਹ ਜਦੋਂ ਦਾ ਪੁਲ ਬਣਿਆ ਜੀ, ਇਹਦੇ ਹਾਲਾਤ ਲਗਭਗ ਉਦੋਂ ਦੀ ਖਰਾਬ ਨੇ। ਇੱਥੇ ਪਹਿਲਾਂ ਵੀ ਪਰਲੇ ਬੰਨੇ ਖਾਂਚਾ ਬਣ ਗਿਆ ਸੀਗਾ, ਜਿਹੜੀ ਨਹਿਰ ਦਾ ਪਾਣੀ ਬਾਹਰ ਤੱਕ ਆ ਗਿਆ ਸੀਗਾ ਇੱਥੇ। ਇਹ ਫਿਰ ਉਰਲੇ ਬੰਨੇ ਫਿਰ ਦੁਬਾਰੇ ਪਿਆ, ਇਹ ਪੂਰਿਆ ਗਿਆ, ਪਰ ਵਧੀਆ ਢੰਗ ਨਾਲ ਨਹੀਂ ਪੂਰਿਆ ਗਿਆ। ਇੱਥੇ ਜੰਪ ਬਣਨ ਕਰਕੇ ਲੋਕਾਂ ਦੇ ਲਗਾਤਾਰ ਐਕਸੀਡੈਂਟ ਹੋ ਰਹੇ ਨੇ। ਇਹ ਲਗਾਤਾਰ ਖਤਰਾ ਬਣਿਆ ਹੋਇਆ, ਇਹ ਕਿਸੇ ਦੀ ਵੀ ਜਾਨ ਦਾ ਖੌਫ ਬਣਿਆ ਹੋਇਆ, ਕਿਸੇ ਟਾਈਮ ਵੀ ਕੋਈ ਘਟਨਾ ਵਾਪਰ ਸਕਦੀ ਹੈ।
ਲੋਕ
ਇਹ ਦੇਖੋ ਜੀ, ਇਹਦੀ ਪਹਿਲਾਂ ਵੀ 2-3 ਮਹੀਨੇ ਸ਼ਾਇਦ ਪਹਿਲਾਂ ਵੀ ਖਬਰ ਲਵਾਈ ਸੀ ਵੀ ਹੁਣ ਉਹਨਾਂ ਨੇ ਖਾਨਾ ਪੂਰਤੀ ਕਰੀ ਹੈ, ਵੀ ਫਾਰਮੈਲਿਟੀ ਪੂਰੀ ਕੀਤੀ ਹੈ, ਵੀ ਆਹ ਮਾੜਾ ਮੋਟਾ ਕਰਕੇ ਤੁਰ ਗਏ ਨੇ। ਹੁਣ ਫਿਰ ਕੱਲ ਬੜਾ ਤਗੜਾ ਐਕਸੀਡੈਂਟ ਹੋਇਆ ਵੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਫਿਰ ਦੁਬਾਰਾ, ਉਹ ਜੰਪ ਪੂਰਾ ਵੱਜਦਾ ਵੇ, ਘੱਟੋ ਘੱਟ ਹਰੇਕ ਗੱਡੀ ਦਾ ਬੈਂਪਰ ਟੁੱਟ ਜਾਂਦਾ ਹੈ। ਤੇ ਇਹਦੇ ਕੋਲ ਸਾਹਮਣੇ ਮੰਤਰੀ ਸਾਹਿਬ ਵੀ ਕੋਲ ਲੰਘਦੇ ਨੇ ਵੀ ਕੋਈ ਗੌਰ ਨਹੀਂ ਕਰਦੇ ਵੀ ਉਹਨਾਂ ਦਾ।
ਹਰ ਗੱਡੀ ਜਿਹੜੀ ਲੰਘਦੀ ਹੈ ਇਸ ਪੁਲ ਤੇ, ਤੁਸੀਂ ਦੇਖ ਰਹੇ ਹੋ, ਜਿਹੜਾ ਭਵਾਨੀਗੜ੍ਹ, ਸੰਗਰੂਰ, ਬਰਨਾਲਾ, ਬਠਿੰਡੇ ਤੋਂ ਰੋਡ ਆ ਰਿਹਾ ਹੈ ਔਰ ਇਹ ਠੀਕ ਹੈ ਦਿੱਲੀ ਤੱਕ ਜਾ ਰਿਹਾ ਹੈ, ਕੈਥਲ ਹੋ ਕੇ, ਪਿਹੋਵਾ ਹੋ ਕੇ। ਔਰ ਤੁਸੀਂ ਦੇਖ ਰਹੇ ਹੋ ਸੜਕ ਦੇ ਵਿੱਚ ਜਿਹੜਾ ਪੁਲ ਹੈ, ਪੁਲ ਕਦੇ ਇੱਕਦਮ ਦਬ ਗਿਆ ਹੈ ਔਰ ਦਬਣ ਕਰਕੇ ਲਗਾਤਾਰ ਸਕੂਟਰ, ਮੋਟਰਸਾਈਕਲ ਵਾਲੇ ਹਾਦਸੇ ਕੇ ਸ਼ਿਕਾਰ ਹੋ ਰਹੇ ਹੈ। ਹਰ ਗੱਡੀ ਦਾ ਨੁਕਸਾਨ ਹੋ ਰਿਹਾ ਹੈ। ਗੱਡੀ ਜਿਸ ਟਾਈਮ ਇੱਥੇ ਆਂਦੀ ਹੈ ਤਾਂ ਇੱਕਦਮ ਜੰਪ ਲੈਂਦੀ ਹੈ, ਜੰਪ ਲੈਣ ਦੇ ਕਰਕੇ ਹਾਦਸਾ ਹੋ ਰਿਹਾ ਹੈ। ਲੋਕ ਨਿਰਮਾਣ ਕੇ ਵਿਭਾਗ ਕੇ ਅਧਿਕਾਰੀਆਂ ਨੂੰ ਸੂਚਿਤ ਵੀ ਕੀਤਾ ਗਿਆ, ਲੇਕਿਨ 15 ਦਿਨ ਹੋ ਗਏ, ਅਭੀ ਤੱਕ ਇਸ ਤੇ ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਲਗਾਤਾਰ ਹਾਦਸੇ ਵਧ ਰਹੇ। ਲੋਕਾਂ ਦੀ ਮੰਗ ਹੈ ਵੀ ਇਸ ਪੁਲ ਦਾ ਜਿਹੜਾ ਜੰਪ ਹੈ, ਇਹਨੂੰ ਤੁਰੰਤ ਠੀਕ ਕੀਤਾ ਜਾਵੇ, ਕਿਉਂਕਿ ਭਾਖੜਾ ਨਹਿਰ ਕੇ ਨੀਚੇ ਜਿਹੜਾ ਪਾਣੀ ਹੈ, ਉਹ ਖੁਰ ਕੇ ਇਸ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਲੋਕਾਂ ਕੀ ਕੀਮਤੀ ਜਾਨ ਜਾ ਸਕਦੀ ਹੈ ਇਸ ਪੁਲ ਦੇ ਉੱਤੇ। ਤੁਰੰਤ ਇਹ ਜਿਹੜਾ ਪੁਲ ਦੇ ਟੱਕ ਹੈ, ਇਹਨੂੰ ਠੀਕ ਕੀਤਾ ਜਾਵੇ ਤਾਂ ਕਿ ਕੋਈ ਹਾਦਸਾ ਨਾ ਹੋਵੇ। ਲੋਕ ਲਗਾਤਾਰ ਮੰਗ ਕਰ ਰਹੇ ਹੈ। ਹੁਣ ਸਿੰਚਾਈ ਵਿਭਾਗ ਤੇ ਲੋਕ ਨਿਰਮਾਣ ਵਿਭਾਗ ਕਦੋਂ ਇਸ ਰਸਤੇ ਨੂੰ ਠੀਕ ਕਰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਲੋਕ ਲਗਾਤਾਰ ਹਾਦਸਿਆਂ ਕੇ ਸ਼ਿਕਾਰ ਹੋ ਰਹੇ ਹੈ।
ਔਖਾ ਜੀ ਬਹੁਤ, ਗੱਡੀ ਨੀਚੇ ਵੀ ਲੱਗਦੀ ਹੈ।
ਲੱਗਦੀ ਹੈ।
ਹਾਂਜੀ।
ਨੁਕਸਾਨ ਹੋ ਰਹੇ ਹੈ?
ਹੁੰਦਾ ਜੀ ਨੁਕਸਾਨ।
ਹਾਂਜੀ, ਇਹ ਟੱਕ ਲੱਗਦਾ ਜੀ, ਗੱਡੀਆਂ ਨੂੰ ਬਹੁਤ ਪ੍ਰੋਬਲਮ ਹੈ, ਐਕਸੀਡੈਂਟ ਦਾ ਕਾਰਨ ਵੀ ਬਣ ਸਕਦਾ ਹੈ ਜੀ।
ਕੱਲ ਦੋ ਹਾਦਸੇ ਹੋਏ ਇੱਥੇ।
ਹਾਂਜੀ, ਇਹ ਕੱਲ ਜਿਹੜੇ ਹਾਦਸੇ ਹੋਏ ਆ, ਬੜੀ ਮਾੜੀ ਘਟਨਾ ਹੈ, ਕਿਉਂਕਿ ਇਹ ਜਦੋਂ ਤੱਕ ਨਹੀਂ ਬਣਦਾ, ਇਹ ਘਟਨਾ ਤਕਰੀਬਨ ਇਸੇ ਤਰ੍ਹਾਂ ਹੁੰਦੀ ਰਹੇਗੀ ਤੇ ਲੋਕਾਂ ਦੀ ਜਾਨ ਹੈ ਜਿਹੜੀ, ਉਹ ਕੀਮਤੀ ਜਾਨਾਂ ਜਾਂਦੀਆਂ ਰਹਿਣਗੀਆਂ।
ਇਹ ਜੰਪਾਂ ਦੇ ਕਾਰਨ ਗੱਡੀਆਂ ਦਾ ਵੀ ਨੁਕਸਾਨ ਹੈ ਜੀ। ਦਿਨ ਬ ਦਿਨ ਨੀਚੇ ਧੱਸਦੀ ਜਾ ਰਹੀ ਹੈ ਧਰਤੀ। ਇਹ ਦੋ ਤਿੰਨ ਵਾਰ ਰਿਪੇਅਰ ਵੀ ਹੋ ਚੁੱਕੀ ਹੈ, ਪਰ ਇਹ ਬਾਰ-ਬਾਰ ਇਹ 'ਚ ਇਹੀ ਹੈ ਵੀ ਇਹਨੂੰ ਚੰਗੀ ਤਰ੍ਹਾਂ ਰਿਪੇਅਰ ਨਹੀਂ ਕਰਦੇ ਹੈਗੇ।
तो ਗੱਡੀਆਂ ਦਾ ਨੁਕਸਾਨ ਵੀ ਹੋ ਰਿਹਾ ਰਾਤ ਸੇ?
ਹਾਂਜੀ, ਨੁਕਸਾਨ ਹੋ ਰਿਹਾ ਜੀ ਗੱਡੀਆਂ ਦਾ। ਗੱਡੀਆਂ ਬਹੁਤ ਜ਼ਿਆਦਾ ਬੰਪਰ ਟੁੱਟਦੇ ਨੇ ਕਈ ਗੱਡੀਆਂ ਰਾਤ ਜੋ ਰਾਤ ਨੂੰ ਕੋਈ ਹਲਕਾ ਜਾਂ ਤੇਜ਼ ਵੀ ਆ ਰਿਹਾ, ਉਹਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ।
ਠੀਕ, ਓਕੇ, thank you. ਮੁਸ਼ਕਿਲ ਆ ਰਹੀ ਹੈ?
ਇਹ ਸਿਰੇ ਤੱਕ ਹੀ ਬਹੁਤ ਮੁਸ਼ਕਲ ਹੀ ਹੈ, ਸਿਰੇ ਤੱਕ ਟੁੱਟਿਆ ਹੋਇਆ, ਬਹੁਤ ਜ਼ਿਆਦਾ ਹਾਲਾਤ ਖਰਾਬ ਨੇ। ਸਰਕਾਰਾਂ ਮਾੜੀਆਂ ਚੁਣੀਆਂ ਗਈਆਂ ਪੰਜਾਬ ਦੇ। ਬਹੁਤ ਤਰਾਸਦੀ ਹੈ ਕਿ ਇਦਾਂ ਦੀ ਸਰਕਾਰ ਚੁਣੀ ਗਈ। ਅਸੀਂ ਬਦਲਾਅ ਵਾਲੀ ਸਰਕਾਰ ਚੁਣੀ ਸੀ ਕੋਈ ਸਾਡੇ ਮਸਲੇ ਹੱਲ ਹੋਣਗੇ, ਬਦਲਾਅ ਮਹਿੰਗਾ ਪੈ ਗਿਆ ਪੰਜਾਬ।
ਜਿਹੜਾ ਆਪਾਂ ਸਮਾਣਾ ਤੋਂ ਚੀਕਾ ਨੂੰ ਜਾਂਦੇ ਆ, ਜਿਹੜਾ ਭਾਖੜਾ ਦਾ ਪੁਲ ਆਉਂਦਾ ਜੀ, ਉਹਦੇ ਵਿੱਚ ਜਿਹੜੀ ਹੇਠਾਂ ਭਾਖੜਾ ਮੇਨ ਲਾਈਨ ਦੀ ਲਾਈਨਿੰਗ ਲੱਗੀ ਹੋਈ ਆ, ਉਹ ਬ੍ਰਿਜ ਦੇ ਹੇਠਾਂ ਡਿਸਟਰਬ ਹੋਈ ਹੋਈ ਆ। ਉਹ ਸਲਿੱਪ ਕਰਨ ਕਰਕੇ ਉਹਦੇ 'ਚ ਮਿੱਟੀ ਸਲਿੱਪ ਕਰਦੀ ਆ ਤੇ ਉਹ ਰੋਡ ਨੂੰ ਵੀ ਇਫੈਕਟ ਕਰਦੀ ਆ, ਰੋਡ ਉਹਦੇ ਨਾਲ ਬੈਠ ਰਹੀ ਆ। ਦੋ ਵਾਰ ਅਸੀਂ ਉਹਨੂੰ ਰਿਪੇਅਰ ਕਰ ਚੁੱਕੇ ਆ ਤੇ ਉਹ ਪਰ ਸਟੇਬਲ ਤਾਂ ਹੀ ਰਹੇਗੀ ਜੇ ਲਾਈਨਿੰਗ ਜਿਹੜੀ ਆ ਨੀਚੇ ਤੋਂ ਠੀਕ ਹੋਏਗੀ। ਹੁਣ ਦੁਬਾਰਾ ਵੀ ਅਸੀਂ ਰਿਪੇਅਰ ਕਰ ਦਾਂਗੇ, ਲੇਕਿਨ ਉਹ ਜਿੰਨੀ ਦੇਰ ਲਾਈਨਿੰਗ ਠੀਕ ਨਹੀਂ ਹੁੰਦੀ।
ਇਰੀਗੇਸ਼ਨ ਕੇ ਅਧਿਕਾਰੀਆਂ ਨੂੰ ਤੁਸੀਂ ਇਹਦੇ ਵਾਸਤੇ ਕੋਈ?
ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਇਰੀਗੇਸ਼ਨ ਵਾਲਿਆਂ ਨੂੰ, ਉਹ ਵੀ ਕਹਿ ਰਹੇ ਸੀ ਕਿ ਅਸੀਂ ਇਹਨੂੰ ਠੀਕ ਕਰਾਂਗੇ ਜਲਦੀ। ਮੇਰਾ ਖਿਆਲ ਉਹ ਠੀਕ ਕਰ ਜਾਣਗੇ ਤੇ ਅਸੀਂ ਵੀ ਆਪਣੇ ਤੌਰ ਤੇ ਜਿਵੇਂ ਉਹ ਲਾਈਨਿੰਗ ਠੀਕ ਹੁੰਦੀ ਆ, ਜੇ ਕੋਈ ਉਹਦੇ 'ਚ ਦਿੱਕਤ ਹੋਏਗੀ, ਅਸੀਂ ਵੀ ਕਰ ਦਾਂਗੇ ਆਪਣਾ ਪਾਰਟ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.